ਪਾਤਸ਼ਾਹ ਦੱਸ ਰਹੇ, ਮੈਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਫੇਰਾ ਪਾਇਆ, ਦੂਜੀ ਵਾਰ ਮੈਂ ਆਇਆ ਜੀ, ਹੁਣ ਫੇਰ ਆ ਗਿਆ ਜੀ। 5 ਨੰਬਰ ਗ੍ਰੰਥ ਦੀ ਇਹ ਲਿਖਿਆ। ਫੇਰਾ ਪਾਇਆ ਦੂਜੀ ਵੇਰ, ਫੇਰਾ ਪਾਇਆ ਦੂਜੀ ਵੇਰ, ਮਾਤ ਤਜਾਇਆ ਦਰ ਕਰ ਸਾਚਾ, ਕਰ ਸਾਚਾ ਹਰ ਜੋਤ ਮਿਲਾਇਆ। ਮਾਤ ਲੋਕ ਨੂੰ ਛੱਡਿਆ, ਸੱਚਖੰਡ ਗਏ। ਜੋਤ ਜਗਾਇਆ ਮਿਲਿਆ ਵਰ, ਲੋਕ ਮਾਤੀ ਫੇਰਾ ਪਾਇਆ। ਫੇਰ ਫੇਰਾ ਪਾਇਆ ਆਪ ਹੀ ਪਰਤ ਕੇ ਦੂਜੀ ਵਾਰ। ਸ਼ਬਦ ਭੰਡਾਰਾ ਨਾਲ ਭਰ, ਪੰਚਮ ਕੁੰਡਾ ਲਾਇਆ। ਆਪ ਆਪਣੀ ਕਿਰਪਾ ਕਰ, ਸਾਚਾ ਕਰਮ ਕਮਾਇਆ। ਤਰਨੀ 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 ਤਰ, ਵਰਨੀ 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 ਕਰ, ਸ਼ਰਨੀ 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 ਪੜ, ਸਾਚੀ ਸ਼ਰਨ ਨਿਭਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣਾ ਵੇਸ ਕਰ, ਲੋਕ ਮਾਤ ਕਲ ਤਜਿਆ ਦਰ, ਆਪਣਾ ਰੰਗ ਵਿਖਾਇਆ। ਰੰਗ ਰੰਗਾਏ ਹਰ ਰੰਗੜੇ, ਰੰਗ ਕੀਆ ਕਰਤਾਰ। ਵਸਿਆ ਦਰ ਘਰ ਸਾਚੇ ਸੁੱਤੜੇ, ਪੁਰਖ ਪਰਖੋਤਮ ਜੋਤ ਨਿਰੰਜਨ ਕਰ ਆਕਾਰ। ਕਿਹਦੇ ਦਰ ਘਰ ਵਸਿਆ? ਸੁੱਤੜੇ। ਸੁੱਤੜਾ ਕਿਸ ਨੂੰ ਕਿਹਾ ਗਿਆ? ਸ਼ਬਦ ਸੁੱਤ ਮਹਾਰਾਜ ਪੂਰਨ ਸਿੰਘ ਜੀ ਨੂੰ ਕਿ ਮੈਂ ਫੇਰ ਦੂਜੀ ਵਾਰ ਆ ਗਿਆ ਤੇ ਦਰ ਘਰ, ਦਰ ਘਰ ਸੰਭਲ ਸਰੀਰ, ਮਹਾਰਾਜ ਪੂਰਨ ਸਿੰਘ ਦੀ ਦੇਹ ਨੂੰ ਕਹਿ ਰਹੇ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਕਿ ਮੈਂ ਵਸ ਗਿਆ ਇਹਦੇ ਵਿੱਚ, ਵੜ ਗਿਆ ਇਹਦੇ ਵਿੱਚ ਜੋਤ ਸਰੂਪ। ਪੁਰਖ ਪਰਖੋਤਮ ਜੋਤ ਨਿਰੰਜਨ ਕਰ ਆਕਾਰ। ਜਿਹੜਾ ਪੁਰਖ ਪਰਖੋਤਮ ਆ, ਉੱਤਮ ਪੁਰਖ ਆ, ਸਭ ਤੋਂ ਪਹਿਲਾ ਪੁਰਖ ਆ, ਪੁਰਖ ਪਰਖੋਤਮ ਆ। ਪੁਰਖ ਪਰਖੋਤਮ ਨੇ ਹੀ ਪਹਿਲਾਂ 52 ਸਾਲ ਦੇਹ ਕਰਕੇ ਖੇਲ ਖੇਲੀ, ਫਿਰ ਦੂਜੀ ਵਾਰ ਪੁਰਖ ਪਰਖੋਤਮ ਪਰਤ ਕੇ ਆ ਗਿਆ ਦੁਬਾਰਾ, ਜੋਤ ਨਿਰੰਜਨ ਆਕਾਰ ਕਰਕੇ ਆ ਗਿਆ ਪੁਰਖ ਪਰਖੋਤਮ। ਆਪੇ ਆਇਆ ਭਾਗ ਲਗਾਇਆ, ਦਰ ਘਰ ਸਾਚੇ ਵਤੜੇ, ਗੁਰਮੁਖ ਸਾਚੇ ਕਰ ਪਿਆਰ, ਜੋਤੀ ਜੋਤ ਸਰੂਪ ਹਰ, ਆਪ ਆਪਣੇ ਆਇਆ ਘਰ ਬਾਰ। ਖੋਲੇ ਦਰ ਕਰੇ ਖੇਲ ਅਪਰ ਅਪਾਰੀ, ਸੱਚ ਦੁਆਰਾ ਤਜ ਕੇ ਆਇਆ, ਪਾਰ ਬ੍ਰਹਮ ਉਪਕਾਰੀ। ਲੋਕ ਮਾਤ ਵਿੱਚ ਭੱਜ ਕੇ ਆਇਆ, ਛੱਬੀ ਛੱਡੀ ਦੇਹ ਪਿਆਰੀ। ਲੋਕ ਮਾਤ ਵਿੱਚ ਭੱਜ ਕੇ ਆਇਆ, ਛੱਡੀ ਦੇਹ ਪਿਆਰੀ। ਜੋਤੀ ਲਾੜਾ ਸਜ ਕੇ ਆਇਆ।
ਪੂਰਨ ਸਿੰਘ ਮਿਲੀ ਸੱਚੀ ਨਾਰੀ। ਹਰ ਸੰਗਤ ਜੀਓ, ਥੋੜਾ ਇੱਥੇ ਰੁਕਾਂਗੇ। ਸੱਚੇ ਪਾਤਸ਼ਾਹ ਦੱਸ ਰਹੇ ਹਨ ਕਿ ਮੈਂ ਪੁਰਖ ਪਰਖੋਤਮ ਹਾਂ, ਮੈਂ ਦੂਜੀ ਵਾਰੀ ਫੇਰ ਆ ਗਿਆ। ਪਹਿਲਾਂ ਮੈਂ 52 ਸਾਲ, ਫਿਰ ਮੈਂ ਹੁਣ ਫੇਰ ਮੁੜ ਕੇ ਆ ਗਿਆ 52 ਸਾਲ ਦੇ ਬਾਅਦ ਜੋਤ ਰੂਪ ਹੋ ਕੇ ਆ ਗਿਆ ਫੇਰ।
ਇਹ ਵੀ ਪ੍ਰਚਾਰ ਕੀਤਾ ਜਾਂਦਾ ਜੀ।
ਜੀ।
ਜੇ ਪਹਿਲੀ ਵਾਰ 52 ਸਾਲ ਵਾਲੀ ਖੇਡ ਸਹੀ ਸੀ ਤੇ ਦੂਜੀ ਵਾਰ ਫਿਰ ਝੂਠੀ ਖੇਡ ਕਰਨ ਆਇਆ ਸੀ?
ਨਹੀਂ, ਦੂਜੀ ਵਾਰ ਵੀ ਝੂਠੀ ਨਹੀਂ ਸੀ।
ਇਹ ਵੀ ਪ੍ਰਚਾਰ ਹੋ ਰਿਹਾ।
ਪਹਿਲੋਂ ਵੀ ਖੇਲ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਨੇ ਸੱਚੀ ਕੀਤੀ, ਜਦੋਂ ਪਰਤ ਕੇ ਆਇਆ ਦੂਜੀ ਵਾਰ ਤੇ ਦੂਜੀ ਵਾਰ ਵੀ ਸੱਚੀ ਕੀਤੀ ਹੈ। ਪਰਮੇਸ਼ਰ ਨੇ ਤੇ ਝੂਠੀ ਖੇਲ ਨਹੀਂ ਕੀਤੀ।
ਗੱਲ ਤੇ ਉਹੀ ਆ ਕਿ ਕੰਟੀਨਿਊਸਲੀ
ਗਲਤ ਪ੍ਰਚਾਰ। ਖੇਲ ਦੇ ਕੰਟੀਨਿਊ, ਬਸ ਇਹੀ ਗੱਲ ਕਿ ਖੇਲ ਹੋ ਰਹੀ ਹੈ ਕੰਟੀਨਿਊਸਲੀ, ਮਤਲਬ ਲਗਾਤਾਰ ਹੋ ਰਹੀ ਹੈ। ਔਰ ਇਹ ਜੀਵ ਕੀ ਕਰਨਾ ਚਾਹੁੰਦੇ? ਇਹ ਖੇਲ ਨੂੰ ਖਤਮ ਕਰਨਾ ਚਾਹੁੰਦੇ 26 ਪੋਹ ਵਾਲੇ ਦਿਨ, ਕਿ ਉਹ ਚਲੇਗਾ, ਖਤਮ ਹੋ ਗਿਆ। ਅੱਗੇ ਪਰਮੇਸ਼ਰ ਨੇ ਆਪਣਾ ਪ੍ਰਗਟਾਵਾ ਆਪ ਕਰ ਲਿਆ। ਤੇ ਉਹੀ ਗੱਲ ਆਪਾਂ ਬਾਣੀ ਨਾਲ ਸਾਂਝੀ ਕਰ ਰਹੇ ਕਿ ਜਿਹੜਾ ਅੱਗੇ ਪ੍ਰਗਟਾਵਾ ਜੋਤ ਰੂਪ, ਉਹ ਪ੍ਰਗਟਾਵਾ ਦੂਜੀ ਵਾਰ ਵੀ ਮਹਾਰਾਜ ਸ਼ੇਰ ਸਿੰਘ ਹੀ ਪੁਰਖ ਪਰਖੋਤਮ ਹੀ ਪਰਤ ਕੇ ਆਇਆ। ਮਹਾਰਾਜ ਪੂਰਨ ਸਿੰਘ ਜੀ ਪ੍ਰਗਟਾਵਾ ਨਹੀਂ ਕਰ ਰਹੇ, ਮਹਾਰਾਜ ਪੂਰਨ ਸਿੰਘ ਜੀ ਦੀ ਦੇਹ ਦੇ ਵਿੱਚ ਪੁਰਖ ਪਰਖੋਤਮ ਪ੍ਰਗਟ ਹੋ ਰਿਹਾ, ਇਹ ਸਮਝਣਾ। ਔਰ ਉਹਦੇ ਕੰਟੀਨਿਊਸਲੀ ਖੇਲ ਚੱਲ ਰਹੀ ਹੈ, ਸੱਚੇ ਪਾਤਸ਼ਾਹ ਨੇ ਖੇਲ ਰੋਕੀ ਨਹੀਂ।
ਇਹ ਕਰਕੇ ਵੀ ਨਿਰਗੁਣ ਖੇਡ ਹੀ ਖੇਲੀ।
ਨਿਰਗੁਣ ਹੋ ਕੇ ਜੋਤ ਸਰੂਪ, ਜੋਤ ਦਾ ਪ੍ਰਕਾਸ਼ ਕੀਤਾ ਉੱਥੇ, ਬਿਲਕੁਲ।
ਜਦੋਂ 45 ਵਿੱਚ ਸ਼ੁਰੂ ਕਰਾਈ ਆ ਤੇ ਉਦੋਂ ਕੀ ਹੋਇਆ?
ਕਈ ਲੇਖਾਂ 'ਚ ਜਿੱਦਾਂ ਆਉਂਦਾ, ਜਿੱਦਾਂ ਉਹ ਗਿਣਤ ਜਦੋਂ ਆਉਂਦੀ ਹੈ ਨਾ, ਪਹਿਲੇ 52 ਸਾਲ ਐਂਡ ਤੇ ਆ ਤੇ 2006 ਤੋਂ ਚੱਲ ਕੇ ਤੇ 10 ਤੇ ਗਰਮੀ ਆਈ ਆ।
ਸੋ ਜੀ ਇੱਕ,
52 ਤੇ 10 62 ਸਾਲ ਉਹ 52 ਹੀ ਨਹੀਂ
ਹਾਂ, 1 ਸਾਲ, 2 ਸਾਲ, 3 ਸਾਲ, 4 ਸਾਲ ਤੇ 4 ਸਾਲ, 5 ਸਾਲ, 6 ਸਾਲ, 7 ਸਾਲ, 8, 9, 10, 11, 12, 13, 14, 15, ਸਾਰੇ ਸਾਲ ਹੋ ਗਏ। ਫਿਰ 26 ਪੋਹ ਤੋਂ ਫਿਰ ਪਹਿਲਾ ਸਾਲ ਸੱਚੇ ਪਾਤਸ਼ਾਹ ਕਹਿੰਦੇ ਕਿ ਹੁਣ ਮੈਂ ਨਿਰਗੁਣ ਰੂਪ ਦਾ ਮੇਰਾ ਪਹਿਲਾ ਸਾਲ, ਫਿਰ ਆਜੂ ਪਹਿਲੇ ਸਾਲ ਰੱਖ ਲਈ, ਔਰ 52 ਮੈਂ ਨਿਰਗੁਣ ਤੋਂ ਸਰਗੁਣ ਵਾਲੀ ਆਜੂ, ਔਰ ਅਗਲੀ ਆਜੂ ਵਿੱਚ ਜੋੜ ਕੇ ਮੈਂ ਆਪਣੀ ਖੇਲ ਦੀ ਆਜੂ ਦੱਸਦਾ ਕਿ ਆਹ ਮੈਂ ਖੇਲ ਕਰ ਲਈ। ਸੋ ਖੇਲ ਕੰਟੀਨਿਊਸਲੀ ਹੋਈ ਆ, ਇਹ ਟੁੱਟੀ ਨਹੀਂ ਗੀ। ਪਹਿਲੀ ਖੇਲ ਆਪ ਖੇਲੀ ਆ ਤੇ ਦੂਜੀ ਵੀ ਆਪ ਖੇਲੀ ਆ, ਆਪ ਹੀ ਖੇਲੀ। ਪੁਰਖ ਪਰਖੋਤਮ ਦੀ ਸਾਰੀ ਖੇਲ ਆ ਮਹਾਰਾਜ ਸ਼ੇਰ ਸਿੰਘ ਜੀ ਪਾਰ ਬ੍ਰਹਮ ਦੀ। ਸੱਚੇ ਪਾਤਸ਼ਾਹ ਦੱਸ ਰਹੇ ਲੋਕ ਮਾਤ ਵਿੱਚ ਭੱਜ ਕੇ ਆਇਆ, ਭੱਜ ਕੇ ਆ ਗਿਆ ਮੈਂ ਫਿਰ ਲੋਕ ਮਾਤ ਦੇ ਵਿੱਚ, ਛੱਡੀ ਦੇਹ ਪਿਆਰੀ। ਪਹਿਲਾਂ ਦੇਹ ਧਾਰਨ ਕੀਤੀ ਲੋਕ ਮਾਤ ਦੀ, ਜਾਮਾ ਧਾਰਨ ਕੀਤਾ, ਔਰ ਫਿਰ ਮੈਂ ਚਲੇ ਗਿਆ ਸੱਚਖੰਡ, ਔਰ ਫਿਰ ਮੈਂ ਵਾਪਸ ਆ ਗਿਆ, ਭੱਜ ਕੇ ਆ ਗਿਆ ਫਿਰ ਵਾਪਸ। ਔਰ ਵਾਪਸ ਆ ਕੇ ਮੈਂ ਕਰ ਕੀ ਰਿਹਾ? ਜੋਤੀ ਲਾੜਾ ਸੱਜ ਕੇ ਆਇਆ, ਕਿ ਮੈਂ ਜੋਤੀ ਰੂਪ ਜੋਤ ਸਰੂਪ ਹੁਣ ਮੈਂ ਲਾੜਾ ਬਣ ਕੇ ਸੱਜ ਕੇ ਆ ਗਿਆ, ਮੈਂ ਪਰਤ ਕੇ ਆ ਗਿਆ, ਮੈਂ ਲਾੜਾ ਬਣ ਕੇ। ਲੱਗ ਰਹੀ ਸਮਝ ਜਨ ਭਗਤੋ ਕਿ ਜੋਤ ਸਰੂਪ ਆ, ਲਾੜਾ ਬਣ ਕੇ ਮੈਂ ਸੱਜ ਕੇ ਆ ਗਿਆ। ਔਰ ਮੈਨੂੰ ਕੌਣ ਮਿਲਿਆ ਏ?
ਪੂਰਨ ਸਿੰਘ ਮਿਲੀ ਸੱਚੀ ਨਾਰੀ, ਕਿ ਮੈਨੂੰ ਇੱਕ ਸੱਚੀ ਨਾਰੀ ਮਿਲੀ ਆ। ਉਸ ਦਾ ਨਾਂ ਕੀ ਆ? ਉਹ ਪੂਰਨ ਸਿੰਘ ਨਾਮ ਦੀ ਮੈਨੂੰ ਸੱਚੀ ਨਾਰੀ ਮਿਲ ਗਈ ਆ। ਔਰ ਮੈਂ ਸੱਚਾ ਲਾੜਾ, ਜੋਤੀ ਲਾੜਾ ਮੈਂ ਸੱਜ ਕੇ ਆ ਗਿਆ। ਔਰ ਮੈਨੂੰ ਫੇਰ ਮਿਲਿਆ ਕੌਣ ਆ? ਮੈਨੂੰ ਪੂਰਨ ਸਿੰਘ ਮਿਲੀ ਸੱਚੀ ਨਾਰੀ, ਕਿ ਪੂਰਨ ਸਿੰਘ ਮੈਨੂੰ ਸੱਚੀ ਨਾਰੀ ਮੇਰੀ ਮਿਲ ਗਈ। ਲੱਗ ਰਹੀ ਜਨ ਭਗਤੋ ਸਮਝ? ਹੁਣ ਲੱਗ ਰਹੀ ਸਮਝ? ਜੇ ਪੂਰਨ ਨਾ ਹੁੰਦਾ ਤੇ ਸ਼ੇਰ ਸਿੰਘ ਨੂੰ ਤੱਤਾਂ ਦੀ, ਲੱਗ ਰਹੀ ਸਮਝ ਕਿ ਜੁਦਾਈ ਨਾ ਕਰਨੀ ਪੈਂਦੀ, ਕਿਉਂਕਿ ਲਾੜੇ ਕੋਲ ਨਾਰੀ ਵੀ ਸੀ, ਜਿਸ ਕਰਕੇ ਜੁਦਾਈ ਕੀਤੀ ਹੈ। ਲਾੜੇ ਦੀ ਨਾਰੀ ਵੀ ਆ ਜਿਸ ਨੂੰ ਪਰਨਾਇਆ ਆ ਕੇ। ਪੂਰਨ ਸਿੰਘ ਮਿਲੀ ਸੱਚੀ ਨਾਰੀ, ਕਿ ਮੈਂ ਜੋਤੀ ਲਾੜਾ ਆ, ਮੈਂ ਜੋਤ ਸਰੂਪ ਲਾੜਾ ਆ, ਆਦਿ ਅੰਤ ਜੁਗਾ ਜੁਗੰਤ ਰਹਿਣ ਵਾਲਾ ਲਾੜਾ ਆ ਮੈਂ ਜੋਤ ਸਰੂਪ ਲਾੜਾ, ਮੈਂ ਇੱਕ ਹੀ ਆ। ਔਰ ਦੇਹ ਕਰਕੇ ਵੀ ਲਾੜਾ ਹੈ, ਸਰਗੁਣ ਰੂਪ ਵੀ ਲਾੜਾ ਹੀ ਹੈ। ਸੰਤ ਮਣੀ ਸਿੰਘ ਮਹਾਰਾਜ, ਪੂਰਨ ਸਿੰਘ ਜੀ ਨਮਸਕਾਰਾਂ ਕੀਤੀਆਂ ਪਰਮੇਸ਼ਰ ਦੇ ਚਰਨਾਂ ਤੇ ਆ ਕੇ, ਦੇਹ ਕਰਕੇ ਇਸੇ ਧਰਤੀ ਤੇ। ਔਰ ਸੱਚੇ ਪਾਤਸ਼ਾਹ ਦੱਸ ਰਹੇ ਕਿ ਮੈਂ ਜੋਤੀ ਲਾੜਾ ਸੱਜ ਕੇ ਆ ਗਿਆ ਹਾਂ। ਪੂਰਨ ਸਿੰਘ ਮਿਲੀ ਸੱਚੀ ਨਾਰੀ, ਕਿ ਮੈਨੂੰ ਪੂਰਨ ਸਿੰਘ ਸੱਚੀ ਨਾਰੀ ਮਿਲ ਗਈ ਮੇਰੀ। ਆਪਣਾ ਪਰਦਾ ਕੱਜ ਕੇ ਆਇਆ, ਕਿ ਆਪਣਾ ਪਰਦਾ ਮੈਂ ਆਪ ਹੀ ਕੱਜ ਕੇ ਆਇਆ, ਮੈਨੂੰ ਕੋਈ ਕੱਜਣ ਵਾਲਾ ਨਹੀਂ, ਮੇਰੇ ਤੇ ਪਰਦਾ ਦੇਣ ਵਾਲਾ ਨਹੀਂ। ਏਕਾ ਪਾਈ ਸੋਹੰਗ ਫੁਲਕਾਰੀ, ਕਿ ਕਿਹੜੀ ਮੈਂ ਫੁਲਕਾਰੀ ਪਾਈ ਆਪਣੇ ਨਾਮ ਦੀ, ਸੋਹੰਗ ਫੁਲਕਾਰੀ ਏਕਾ ਪਾਈ, ਪਰਦਾ ਕੱਜ ਕੇ ਮੈਂ ਆ ਗਿਆ। ਜਗਤ ਜਵਾਨੀ ਤਜ ਕੇ ਆਇਆ, ਕਿ ਮੈਂ ਜਗਤ ਜਵਾਨੀ ਤਜ ਕੇ ਆ ਗਿਆ। ਕਿੱਦਾਂ? 52 ਸਾਲ ਆਜੂ, ਕੋਈ ਜ਼ਿਆਦੀ ਆਜੂ ਤੇ ਨਹੀਂ। 52 ਸਾਲ ਦੇ ਵਿੱਚ ਬਿਰਧ ਤੇ ਨਹੀਂ ਨਾ ਕਹਿੰਦੇ ਆਪਾਂ, ਕਿਉਂ ਜਨ ਭਗਤੋ, ਕਿ 52 ਸਾਲ ਨੂੰ ਬਿਰਧ ਆਜੂ ਚ ਲੈ ਜਾਂਦੇ ਆਪਾਂ? ਨਹੀਂ। ਔਰ ਸੱਚੇ ਪਾਤਸ਼ਾਹ ਕਹਿ ਰਹੇ ਕਿ ਮੈਂ ਜਗਤ ਜਵਾਨੀ ਤਜ ਕੇ ਆ ਗਿਆ, ਆਪਣੀ ਛੱਡਤੀ, ਜਗਤ ਜਵਾਨੀ ਹੀ ਤਜ ਦਿੱਤੀ। ਜੋਤ ਨਿਰੰਜਨ ਕਰ ਆਕਾਰੀ ਨਰ ਨਿਰੰਕਾਰੀ, ਕਿ ਮੈਂ ਜੋਤ ਨਿਰੰਜਨ ਆਕਾਰ ਕਰਕੇ ਨਰ ਨਿਰੰਕਾਰ ਮੈਂ ਲਾੜਾ ਬਣ ਕੇ ਆ ਗਿਆ, ਮੈਨੂੰ ਪੂਰਨ ਸਿੰਘ ਨਾਰੀ ਮਿਲੀ। ਸ਼ਬਦ ਘੋੜੇ ਸੱਜ ਕੇ ਆਇਆ। ਕਿਹੜੇ ਘੋੜੇ? ਮੈਂ ਸ਼ਬਦੀ ਘੋੜੇ ਸੱਜ ਕੇ ਆਇਆ, ਚੜ੍ਹ ਕੇ ਆਇਆ, ਸ਼ਬਦੀ ਘੋੜੇ ਆਇਆ। ਹੱਡ ਮਾਸ ਨਾੜੀ ਪਿੰਜਰ ਵਾਲਾ ਘੋੜਾ ਨਹੀਂ, ਸ਼ਬਦੀ ਘੋੜਾ ਮੇਰਾ, ਔਰ ਮੈਂ ਸੱਜ ਕੇ ਆ ਗਿਆ ਜੋਤ ਸਰੂਪ ਲਾੜਾ। ਵੇਖੇ ਖੇਲ ਮੁਰਾਰੀ, ਅੰਮ੍ਰਿਤ ਪੀ ਪੀ ਰੱਜ ਕੇ ਆਇਆ। ਭਰਦਾ ਰਹੇ ਭੰਡਾਰੀ, ਜੋਤੀ ਜੋਤ ਸਰੂਪ ਹਰ, ਗੋਬਿੰਦ ਗੋਬਿੰਦ ਗੋਬਿੰਦ।
ਗੁਰ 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 ਕਰੇ ਖੇਲ ਅਪਾਰੀ। ਸੱਚੇ ਪਾਤਸ਼ਾਹ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਧੁਰ ਦਾ ਗੋਬਿੰਦ ਆ ਔਰ ਗੋਬਿੰਦ ਗੋਬਿੰਦ ਦੇ ਵਿੱਚ ਹੀ ਖੇਲ ਕਰ ਰਿਹਾ ਅਪਾਰ। ਗੋਬਿੰਦ ਦਾ ਗੋਬਿੰਦ ਆ, ਗੋਬਿੰਦ ਭਾਵ ਮਹਾਰਾਜ ਪੂਰਨ ਸਿੰਘ ਜੀ ਔਰ ਗੋਬਿੰਦ ਦਾ ਗੋਬਿੰਦ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ। ਸੋ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਅੱਗੇ ਕੀ ਦੱਸ ਰਹੇ ਕਿ ਖੇਲ ਅਪਾਰ ਮੈਂ ਕਰ ਰਿਹਾ ਜਿਹੜਾ ਮੁੜ ਕੇ ਆ ਗਿਆ। ਨਾਰੀ ਕੰਤ ਹੰਢਾਵਣ ਆਇਆ, ਕਲਯੁਗ ਦੂਜੀ ਵਾਰੀ। ਕਿ ਮੈਂ ਨਾਰੀ ਜਿਹੜੀ ਆਪਣੀ ਹੰਢਾਉਣ ਆਇਆ ਔਰ ਮੈਂ ਕੰਤ ਆਂ। ਹਰ ਸੰਗਤ ਜੀਓ, ਲੱਗ ਰਹੀ ਕੋਈ ਸਮਝ? ਨੀਂਦ ਆ ਰਹੀ ਆ? ਸੌਣਾ ਹੈ, ਕਰ ਦਈਏ ਸਮਾਪਤੀ। ਸੱਚੇ ਪਾਤਸ਼ਾਹ ਸ਼ਬਦ ਫੋਟੋ 'ਚ ਦੱਸ ਰਹੇ ਕਿ ਏਕਾ ਓਟ ਰਖਾਏ ਕੰਤ ਕੰਤੂਲ, ਪੂਰੇ ਤੋਲ ਗਈ ਤੁਲ। ਨਿੱਤ ਪੜ੍ਹਦੇ ਜੇ ਜਿਹੜੇ ਜਿਹੜੇ ਪੜ੍ਹਦੇ ਜੇ। ਏਕਾ ਓਟ ਰਖਾਏ ਕੰਤ ਕੰਤੂਹਲ, ਕਿ ਮੈਂ ਇੱਕ ਕੰਤ ਕੰਤੂਹਲ ਆਂ, ਤੁਹਾਡਾ ਸਭ ਦਾ ਮਾਲਕ। ਨਿਰਗੁਣ ਰੂਪ ਵੀ ਤੇ ਸਰਗੁਣ ਵੀ, ਸਰੂਪ ਵੀ ਉੱਪਰ ਲੱਗਾ, ਨਿਹਕਲੰਕ ਨਿਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਲਿਖਿਆ ਸ਼ਬਦ ਫੋਟੋ ਦੇ ਉੱਪਰ, ਫੋਟੋ ਦੇ ਉੱਪਰ ਲਿਖਿਆ ਕਿ ਭਰਮ ਭੁਲੇਖਾ ਨਾ ਰਹੇ। ਨਿਰਗੁਣ ਰੂਪ ਵੀ ਤੇ ਸਰਗੁਣ ਰੂਪ ਵੀ। ਏਕਾ ਓਟ ਰਖਾਏ ਕੰਤ ਕੰਤੂਹਲ, ਕਿ ਮੈਂ ਕੰਤ ਆਂ, ਤੁਹਾਡੀ ਆਤਮਾ ਦਾ ਮਾਲਕ ਆਂ, ਸੁਆਮੀ ਆਂ, ਔਰ ਮੈਂ ਕੰਤ ਆਂ, ਤੁਸੀਂ ਮੇਰੀਆਂ ਨਾਰੀਆਂ ਜੀ। ਇੱਥੇ ਸੱਚੇ ਪਾਤਸ਼ਾਹ ਦੱਸ ਰਹੇ ਕਿ ਮੈਂ ਨਾਰੀ ਨੂੰ ਹੰਢਾਵਣ ਆ ਗਿਆ ਦੂਜੀ ਵਾਰ, ਫੇਰ ਪਰਤ ਕੇ ਆ ਗਿਆ ਦੂਜੀ ਵਾਰ। ਪੂਰਨ ਸਿੰਘ ਮੇਰੀ ਸੱਚੀ ਨਾਰੀ ਆ ਔਰ ਮੈਂ ਕੰਤ ਆਂ ਔਰ ਮੈਂ ਹੁਣ ਆਪਣੀ ਨਾਰੀ ਨੂੰ ਹੰਢਾਉਣ ਆਇਆ। ਔਰ ਫਿਰ ਹਰ ਸੰਗਤ ਜੀਓ, ਕੰਤ ਨੇ ਆਪਣੀ ਨਾਰੀ ਨੂੰ ਹੰਢਾਇਆ ਵੀ ਆ। 27 ਚੇਤ ਤੱਕ ਆਪਣੀ ਨਾਰੀ ਨੂੰ ਕੰਤ ਨੇ ਹੰਢਾਇਆ ਹੈ। ਲੱਗ ਰਹੀ ਸਮਝ? 26 ਪੋਹ 2000 ਬਿਕਰਮੀ ਤੋਂ ਲੈ ਕੇ ਔਰ 27 ਚੇਤ ਤੱਕ ਸ਼ਹਿਨਸ਼ਾਹੀ ਸੰਮਤ 12 ਦੀ ਲਿਖਤ ਚੱਲਦੀ ਮੇਰੇ ਕੋਲ। ਤੇ ਫਿਰ ਨਾਰੀ ਨੂੰ ਹੰਢਾਇਆ ਆ ਕੰਤ ਕੰਤੂਲ ਨੇ। ਨਾਰੀ ਕੰਤ ਹੰਢਾਵਣ ਆਇਆ, ਕਲਯੁਗ ਦੂਜੀ ਵਾਰੀ, ਸਾਚੀ ਜੋਤ ਜਗਾਵਣ ਆਇਆ। ਸਪਸ਼ਟ ਹੋ ਰਿਹਾ ਕਿ ਮਹਾਰਾਜ ਪੂਰਨ ਸਿੰਘ ਦੇ ਅੰਦਰ ਜਨਮ ਤੋਂ ਜੋਤ ਨਹੀਂ ਸੀ। ਸਪਸ਼ਟ ਆ ਕਿ ਸੱਚੀ ਜੋਤ ਮੈਂ ਜਗਾਵਣ ਆਇਆ, ਜਨਮ ਤੋਂ ਜੋਤ ਨਹੀਂ ਸੀ। ਸਾਚੀ ਜੋਤ ਜਗਾਵਣ ਆਇਆ, ਸੋਹੰਗ ਵੱਡਾ ਬਲਕਾਰੀ, ਆਪਣੀ ਹੱਥੀਂ ਤੇਲ ਚੜ੍ਹਾਵਣ ਆਇਆ। ਕਿੱਦਾਂ? ਆਪਣੇ ਹੱਥੀਂ ਹੀ ਤੇਲ ਚੜ੍ਹਾਵਣ ਆਇਆ। ਸੋਹੰਗ ਸ਼ਬਦ ਮੇਰਾ ਵੱਡਾ ਬਲਕਾਰੀ ਆ। ਦੇਵਣ ਆਇਆ ਮਾਤ ਸੱਚੀ ਸਰਦਾਰੀ। ਕੀ ਦੇਣ ਆਇਆ ਮੈਂ? ਮਾਤ ਤੇ ਸੱਚੀ ਸਰਦਾਰੀ ਦੇਣ ਆਇਆ।
ਰਾਜਾ ਰਾਣਾ ਤਖਤੋਂ ਲਾਵਣ ਆਇਆ, ਔਰ ਲਾਹੇ ਫਿਰ ਰਾਜੇ ਰਾਣੇ ਸਾਰੇ ਤਖਤੋਂ ਲਾਹੇ। ਸੀਸ ਬੰਨ੍ਹ ਸੱਚੀ ਸਰਦਾਰੀ, ਸੰਤ ਮਣੀ ਸਿੰਘ ਸੋਇਆ ਮਾਤ ਉਠਾਵਣ ਆਇਆ। ਲੱਗ ਰਹੀ ਸਮਝ ਕਿ ਸੰਤ ਮਣੀ ਸਿੰਘ ਦੀ ਆਪ ਹੀ ਸੇਵਾ ਲਾਈ ਆ, ਸੋਇਆ ਮਾਤ ਉਠਾਵਣ ਆਇਆ। ਕਰੇ ਖੇਲ ਅਪਰ ਅਪਾਰੀ, ਚਾਰੇ ਕੁੰਟਾਂ ਰਸਨਾ ਗਾਵਣ ਆਇਆ। ਨਾ ਕੋਈ ਜਾਣੇ ਜੀਵ ਵਿਚਾਰੀ, ਕਿ ਜੀਵ ਵਿਚਾਰਾ ਮੇਰਾ ਕੀ ਕੋਈ ਭੇਤ ਪਾਊਗਾ। ਸਾਚਾ ਧਾਮ ਸੁਹਾਵਣ ਆਇਆ, ਨੌ ਦਵਾਰਿਆਂ ਵਸਿਆ ਬਾਰੀ। ਕਿ ਸੱਚਾ ਧਾਮ ਮੈਂ ਸੁਹਾਵਣ ਆਇਆ, ਆਪਣੀ ਸੱਚੀ ਨਾਰੀ ਦੇ ਅੰਦਰ ਬੈਠ ਗਿਆ, ਡੇਰਾ ਲਾ ਲਿਆ ਔਰ ਨੌ ਦਵਾਰਿਆਂ ਤੋਂ ਮੈਂ ਬਾਹਰ ਵਸ ਰਿਹਾ, 10ਵੇਂ ਘਰ 'ਚ ਬੈਠਾ ਹੋਇਆ। ਦੁਸ਼ਟ ਹੰਕਾਰੀ ਰਾਵਣ ਰਾਮਾ ਮਾਰਨ ਆਇਆ, ਜਿਉ ਕੰਸ ਕ੍ਰਿਸ਼ਨ ਮੁਰਾਰੀ। ਕਿ ਮੈਂ ਕਿੱਦਾਂ ਮਾਰਨ ਆਇਆ, ਉਦਾਹਰਨ ਦਿੱਤੀ ਆ ਕਿ ਜਿੱਦਾਂ ਦੁਸ਼ਟ ਹੰਕਾਰੀ ਰਾਵਣ ਨੂੰ ਮਾਰਿਆ, ਰਾਮ ਅਵਤਾਰ ਹੋ ਕੇ ਰਾਵਣ ਹੰਕਾਰੀ ਦੁਸ਼ਟ ਨੂੰ ਮਾਰਿਆ, ਸੰਘਾਰਿਆ, ਜਿਉ ਕੰਸਾ ਕ੍ਰਿਸ਼ਨ ਮੁਰਾਰੀ, ਕਿ ਜਿੱਦਾਂ ਕੰਸ ਨੂੰ ਕ੍ਰਿਸ਼ਨ ਭਗਵਾਨ ਨੇ ਕੇਸਾਂ ਤੋਂ ਫੜ ਕੇ ਕ੍ਰਿਸ਼ਨ ਮੁਰਾਰ ਨੇ ਜ਼ਮੀਨ ਤੇ ਪਟਕਿਆ ਹੰਕਾਰੀ ਨੂੰ ਤੇ ਉਹਦਾ ਨਾਸ ਹੋ ਗਿਆ, ਪ੍ਰਾਣ ਨਿਕਲ ਗਏ। ਔਰ ਮੈਂ ਇਦਾਂ ਹੀ ਕਰਨਾ ਆ ਕਿ ਮੈਂ ਜਿਹੜੇ ਦੁਸ਼ਟ ਹੰਕਾਰੀ ਉਹਨਾਂ ਦਾ ਨਾਸ ਕਰੂੰਗਾ। ਜੋਤੀ ਜੋਤ ਸਰੂਪ ਹਰ, ਆਪ ਆਪਣੇ ਵਸਿਆ ਘਰ, ਪ੍ਰਗਟ ਹੋਇਆ ਪਹਿਲੀ ਵਾਰੀ। ਪਹਿਲੀ ਵਾਰੀ ਤੇ ਦੂਜੀ ਵਾਰੀ ਆਪ ਹੀ ਪ੍ਰਗਟ ਹੋਇਆ। ਸੋ ਹਰ ਸੰਗਤ ਜੀਓ, ਨੇਕਲੰਕ ਨਰੈਣ ਨਰ ਏਕਿਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕ ਪ੍ਰਵਾਸੀ। ਸੱਚੇ ਪਾਤਸ਼ਾਹ ਦੱਸ ਰਹੇ ਕਿ ਸੰਤ ਮਨੀ ਸਿੰਘ ਵੀ ਮੇਰੀ ਨਾਰੀ ਆ, ਇਹ ਮੇਰੀ ਨਾਰੀ ਆ, ਮੇਰਾ ਸਿੱਖ ਵੀ ਆ, ਮੇਰੀ ਨਾਰੀ ਵੀ ਆ ਤੇ ਮੈਂ ਇਹਨੂੰ ਸਤਿਗੁਰੂ ਵੀ ਬਣਾਇਆ। ਇਦਾਂ ਹੀ ਸੱਚੇ ਪਾਤਸ਼ਾਹ ਦੱਸਦੇ ਹਨ ਕਿ ਪੂਰਨ ਸਿੰਘ ਮੇਰੀ ਨਾਰੀ ਵੀ ਆ ਔਰ ਮੈਂ ਇਹਨੂੰ ਸਤਿਗੁਰੂ ਵੀ ਬਣਾਇਆ ਔਰ ਇਹ ਮੇਰਾ ਸਿੱਖ ਵੀ ਆ, ਮੇਰੇ ਤੋਂ ਮੇਰੀ ਸਿੱਖਿਆ ਤੇ ਵੀ ਇਹ ਚੱਲਦਾ। ਇਹ ਆ ਸਾਡਾ ਅਸਲ ਇਤਿਹਾਸ।